ਸਤਿ ਸ਼੍ਰੀ ਅਕਾਲ ਦੋਸਤੋ, ਮੈਂ Vikramjit Sandhu YouTube channel Sandhu Mini Mart ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ RITZ ਗੱਡੀ ਜੀ। ਹਾਂਜੀ, RITZ ਮਰੂਤੀ ਸੁਜ਼ੂਕੀ ਦੀ RITZ ਕਾਰ ਦੋ ਹਜ਼ਾਰ ਬਾਰਾਂ ਮਾਡਲ। ਹਾਂਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਤੇ ਆਲ ਗੱਡੀ ਹੈ ਜਿਹੜੀ ਓਰੀਜਨਲ ਹੈ, ਨਿਊ ਹੈ, ਟਾਇਰ ਜਮਾਂ ਹੀ ਮਤਲਬ ਨਵੇਂ ਪਏ ਆ, ਠੀਕ ਹੈ। ਕੋਈ ਕੰਮ ਨਹੀਂ ਹੋਣ ਵਾਲਾ ਗੱਡੀ ਦਾ, ਇੱਕ ਨੰਬਰ ਗੱਡੀ ਹੈ ਜੀ, ਬਿਲਕੁਲ ਸਾਫ ਪਈ ਹੈ ਗੱਡੀ, ਵਾਈਟ ਕਲਰ ਦੇ ਵਿੱਚ, ਦੋ ਹਜ਼ਾਰ ਬਾਰਾਂ ਮਾਡਲ ਆ। ਤੇ ਗੱਡੀ ਦੀ ਕੀਮਤ ਅਤੇ ਗੱਡੀ ਦੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਦਬਾਓ ਬੈਲ ਦਾ ਆਈਕਨ, ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਹਾਂਜੀ, ਤਾਂ RITZ ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ, ਪੰਜਾਬ ਨੰਬਰ ਆ ਤੇ ਸਭ ਕੁਝ ਓਕੇ, ਆਲ ਕਾਗਜ਼ ਓਕੇ ਆ ਗੱਡੀ ਦੇ ਤੇ ਸਾਰੀ ਵਰਕਿੰਗ ਦੇ ਵਿੱਚ ਆ, ਯਾਨੀ ਕਿ ਇੱਕ ਵੀ ਰੁਪਈਆ ਗੱਡੀ ਦੇ ਲਾਉਣ ਦੀ ਲੋੜ ਨਹੀਂ ਜੀ। ਆਓ ਆਪਾਂ ਗੱਡੀ ਦੇਖਦੇ ਹਾਂ ਤੇ ਫਿਰ ਕਰਦੇ ਹਾਂ ਆਪਾਂ ਗੱਡੀ ਦੇ ਰੇਟ ਦੀ ਗੱਲ। ਤੇ ਬਾਈ ਦਾ ਜਿਹੜਾ ਨੰਬਰ ਆ, ਜਿਹੜਾ ਓਨਰ ਆ, ਠੀਕ ਆ, ਉਹਦਾ ਨੰਬਰ ਸਕਰੀਨ 'ਤੇ ਚੱਲੂਗਾ ਜਦੋਂ ਆਪਾਂ ਗੱਡੀ ਵਿਖਾਵਾਂਗੇ। ਤਾਂ ਗੱਡੀ ਵਿਖਾਉਂਦੇ ਹੀ ਨਾਲ ਹੀ ਬਾਈ ਦਾ ਸਕਰੀਨ 'ਤੇ ਨੰਬਰ ਚਲਾਵਾਂਗੇ, ਉਸ ਨੰਬਰ 'ਤੇ ਤੁਸੀਂ ਕਾਲ ਕਰਕੇ ਬਾਈ ਨਾਲ ਕੰਟੈਕਟ ਕਰਕੇ ਗੱਡੀ ਦੀ ਜਿਹੜੀ ਹੋਰ ਜਾਣਕਾਰੀ ਹੈ ਜਾਂ ਖਰੀਦਣੀ ਹੈ, ਤੁਸੀਂ ਉਹਨਾਂ ਤੱਕ ਪਹੁੰਚ ਕਰ ਸਕਦੇ ਹੋ। ਹਾਂਜੀ, ਜੇ ਤੁਹਾਡੇ ਕੋਲੇ ਵੀ ਕੋਈ ਸਾਧਨ ਆ, ਕੁਝ ਵੀ ਵਿਕਾਊ ਆ, ਤਾਂ ਤੁਸੀਂ ਸਾਨੂੰ ਨੱਬੇ ਚਾਰ ਸਤਾਰਾਂ ਚੌਂਤੀ ਜ਼ੀਰੋ ਇਕਾਹਠ ਮੇਰਾ WhatsApp 'ਤੇ ਪਰਸਨਲ ਨੰਬਰ ਆ, ਤੁਸੀਂ ਇਹ 'ਤੇ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ ਆ ਤੇ ਆਪਦੀ ਐਡ ਕਰਵਾ ਸਕਦੇ ਆ। ਇਹ ਅਸੀਂ ਐਡ ਆ ਜਿਹੜੀ ਮਤਲਬ ਤੁਹਾਡੀ ਬਿਲਕੁਲ ਆਪਣੇ ਚੈਨਲ 'ਤੇ ਬਿਲਕੁਲ ਕਰਾਂਗੇ ਜੀ, ਤੁਸੀਂ ਭੇਜ ਸਕਦੇ ਆ। ਉਹ ਪਹਿਲਾਂ ਗੱਡੀ ਵੇਖਦੇ ਆ, ਬਾਕੀ ਗੱਲਾਂ ਫਿਰ ਕਰਦੇ ਆ। ਹਾਂਜੀ ਦੋਸਤੋ, ਇਹ ਆ RITZ ਦੋ ਹਜ਼ਾਰ ਬਾਰਾਂ ਮਾਡਲ ਗੱਡੀ, ਦੇਖ ਸਕਦੇ ਹੋ ਤੁਸੀਂ ਕਿੰਨੀ ਸਾਂਭੀ ਹੋਈ ਸਾਫ਼ ਗੱਡੀ ਆ, ਵਾਈਟ ਕਲਰ ਦੇ ਵਿੱਚ, ਠੀਕ ਹੈ। ਟਾਇਰ ਟੱਪਾ ਗੱਡੀ ਦਾ ਬਿਲਕੁਲ ਨਵਾਂ ਪਿਆ ਜੀ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ। ਤੇ ਖਰੀਦਣ ਲਈ ਤੁਸੀਂ ਜੇ ਬਾਈ ਕੋਲੇ ਮਤਲਬ ਖਰੀਦਣੀ ਹੈ ਗੱਡੀ ਤਾਂ ਸਕਰੀਨ ਤੇ ਨੰਬਰ ਪਲੇ ਹੋ ਰਿਹਾ ਬਾਈ ਦਾ, ਤੁਸੀਂ ਉਸ ਨੰਬਰ ਤੇ ਕਾਲ ਕਰਕੇ ਜਿਹੜਾ ਗੱਡੀ ਨੂੰ ਖਰੀਦ ਸਕਦੇ ਹੋ, ਗੱਡੀ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਆਪਾਂ ਰੇਟ ਦੀ ਗੱਲ ਵੀ ਕਰਾਂਗੇ, ਪਹਿਲਾਂ ਆਪਾਂ ਗੱਡੀ ਦੇਖ ਲੈਂਦੇ ਹਾਂ। ਪੀ ਬੀ ਜ਼ੀਰੋ ਚਾਰ ਕਿਊ ਇਕਤਾਲੀ ਅਠਵੰਜਾ ਪੰਜਾਬ ਨੰਬਰ ਹੈ ਜੀ ਗੱਡੀ, RITZ ਦੋ ਹਜ਼ਾਰ ਬਾਰਾਂ ਮਾਡਲ, ਵਾਈਟ ਕਲਰ ਦੇ ਵਿੱਚ ਬਹੁਤ ਸੋਹਣੀ ਗੱਡੀ ਹੈ ਤੇ ਬਾਈ ਨੇ ਘਰੇਲੂ ਸਾਂਭ ਕੇ ਰੱਖੀ ਹੋਈ ਹੈ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹ 'ਤੇ ਕਾਲ ਕਰਕੇ ਬਾਈ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਤੇ ਬਾਈ ਤੋਂ ਜੇ ਗੱਡੀ ਤੁਹਾਡੇ ਮਤਲਬ ਨਾ ਪਸੰਦ ਆਉਣ ਵਾਲੀ ਤਾਂ ਹੈ ਹੀ ਨਹੀਂ, ਗੱਡੀ ਬਹੁਤ ਸੋਹਣੀ ਆ, ਜਾਇਜ਼ ਰੇਟ ਦੇ ਵਿੱਚ ਆ। ਤਾਂ ਬਾਈ ਨੇ ਜਿਹੜਾ ਪ੍ਰਾਈਜ਼ ਹੈ ਗੱਡੀ ਦਾ ਦੋ ਲੱਖ ਪੈਂਤੀ ਹਜ਼ਾਰ ਰੁਪਈਆ ਮੰਗਿਆ ਜੀ।
ਹਾਂਜੀ ਬਾਈ, ਦੋ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਡਿਮਾਂਡ ਹੈ ਬਾਈ ਦੀ ਉਹ ਗੱਡੀ ਦੀ, ਉਹ ਕਹਿੰਦਾ। ਤੇ ਆਪਾਂ ਪਹਿਲਾਂ ਗੱਡੀ ਅੰਦਰੋਂ ਵੇਖ ਲਈਏ। ਅੰਦਰੋਂ ਤੁਸੀਂ ਦੇਖ ਸਕਦੇ ਹੋ ਗੱਡੀ ਬਹੁਤ ਸੋਹਣੀ ਆ ਤੇ ਇੰਟੀਰੀਅਰ ਗੱਡੀ ਦਾ ਦੇਖੋ, ਬਿਲਕੁਲ ਸਾਰੀ ਗੱਡੀ ਓਰੀਜਨਲ ਆ, ਕਿਤੋਂ ਕੋਈ ਐਕਸੀਡੈਂਟ ਨਹੀਂ। ਆਲ ਚੀਜ਼ਾਂ ਜਿਹੜੀਆਂ ਗੱਡੀ ਦੀਆਂ ਵਰਕਿੰਗ ਨੇ, ਏਸੀ, ਹੀਟਰ ਵਗੈਰਾ ਸਭ ਕੁਝ ਤੇ ਸਾਰਾ ਕੁਝ ਵਰਕਿੰਗ ਦੇ ਵਿੱਚ ਆ। ਬਹੁਤ ਸੋਹਣੀ ਗੱਡੀ, ਅੰਦਰੋਂ ਵੀ ਬਿਲਕੁਲ ਬ੍ਰਾਂਡ ਨਿਊ ਪਈ ਆ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ। ਹਾਂਜੀ, ਇਹ ਸੀ ਦੋ ਹਜ਼ਾਰ ਬਾਰਾਂ ਮਾਡਲ RITZ ਵਾਈਟ ਕਲਰ ਦੇ ਵਿੱਚ ਬਹੁਤ ਹੀ ਸੋਹਣੀ ਗੱਡੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਜੇ ਤੁਹਾਨੂੰ ਪਸੰਦ ਆ ਗਈ ਤਾਂ ਬਾਈ ਦਾ ਨੰਬਰ ਹੈ ਜਿਹੜਾ ਉਹ ਸਕਰੀਨ ਤੇ ਅਸੀਂ ਚਲਾ ਦਿੱਤਾ ਹੈ। ਮਤਲਬ ਸਕਰੀਨ ਤੇ ਜਦੋਂ ਗੱਡੀ ਵਿਖਾਈ ਸੀ ਤਾਂ ਨਾਲ ਹੀ ਬਾਈ ਦਾ ਨੰਬਰ ਚੱਲਿਆ ਤੇ ਉਹ 'ਤੇ ਤੁਸੀਂ ਕਾਲ ਕਰਕੇ ਬਾਈ ਤੋਂ ਹੋਰ ਜਾਣਕਾਰੀ ਜਾਂ ਗੱਡੀ ਖਰੀਦਣੀ ਹੈ ਖਰੀਦ ਸਕਦੇ ਹੋ, ਵੇਖਣੀ ਹੈ ਵੇਖ ਸਕਦੇ ਹੋ। ਮੁਕਤਸਰ ਏਰੀਆ ਦੇ ਵਿੱਚ ਇਹ ਗੱਡੀ ਖੜ੍ਹੀ ਹੈ ਤੇ ਬਾਈ ਦਾ ਨੰਬਰ ਅਸੀਂ ਦੇ ਤਾ ਤੁਹਾਨੂੰ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਜਿਹੜੀ ਇਹ ਗੱਡੀ ਵੇਖ ਸਕਦੇ ਹੋ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।